हैं, ये क्या हुआ? आवाज़ क्या चीज़ थी? लो लो, ਆ ਭਾਂਡਾ ਕਿਵੇਂ ਗਿਰ ਗਿਆ? ਹਾਏ, ਅੱਗ ਲੱਗਦੀ ਲੱਗਦੀ ਬਚ ਗਈ ਇੱਥੇ। ਸਾਰਾ ਪਾਣੀ ਪਾਣੀ ਡੁੱਲ ਗਿਆ, ਚਾਹ ਖਿੱਚ ਲੱਗੀ ਉੱਤੋਂ ਦੀ। ਇਹ ਹੋਇਆ ਕਿੱਦਾਂ? ਓਹੋ, ਮੈਂ ਗੈਸ ਬੰਦ ਕਰਤੀ ਆ, ਭਾਂਡਾ ਗਿਰ ਗਿਆ। ਖਲਾਰਾ ਦੂੰ ਨਾ ਪਰ ਓਹੋ। ਚਲ ਕੋਈ ਨਹੀਂ, ਦੁਬਾਰਾ ਧਰ ਦਿੰਦੀ ਹਾਂ ਚਾਹ ਤਾਂ ਮੈਂ। ਤੇ ਲਿੱਤੇ ਇਹਨਾਂ ਨੇ ਅੱਧਾ ਕਿੱਲੋ ਲਸਣ ਤੇ ਦੋ ਕਿੱਲੋ, ਪਤਾ ਨਹੀਂ ਢਾਈ ਕਿੱਲੋ ਆਲੂ। ਤੇ ਲਸਣ ਤਾਂ ਸਹੀ ਹੈ ਯਾਰ, ਮੋਟਾ ਮੋਟਾ ਸਹੀ ਹੈ। ਲਸਣ ਖਤਮ ਹੋਇਆ ਹੋਇਆ ਸੀ ਘਰ। ਬਸ ਮੈਂ ਟੋਕਰੀ 'ਚ ਪਾ ਕੇ ਧਰਤੇ। ਮੈਂ ਕਿਹਾ ਚੱਲ ਲਿਫਾਫੇ 'ਚ ਤਾਂ ਖਰਾਬ ਹੋ ਜਾਂਦੇ ਨੇ, ਕਾਲੇ ਕਾਲੇ ਜਿਹੇ ਹੋ ਜਾਂਦੇ ਨੇ ਫਿਰ। ਹੈਲੋ ਐਵਰੀਵਨ, ਕਿਵੇਂ ਹੋ ਸਾਰੇ? ਗੁੱਡ ਮਾਰਨਿੰਗ, ਉਮੀਦ ਆ ਸਾਰੇ ਵਧੀਆ ਹੋਵੋਗੇ। ਤੁਹਾਡਾ ਮੇਰੇ ਚੈਨਲ ਤੇ welcome ਹੈ। ਨਵੇਂ ਦਿਨ ਦੇ ਨਾਲ, ਨਵੇਂ ਵਲੋਗ ਦੇ ਨਾਲ ਮੈਂ ਆ ਚੁੱਕੀ ਹਾਂ। ਅੱਜ ਦਾ ਵਲੋਗ ਇਸ ਤਰ੍ਹਾਂ ਕਿ ਮੈਂ ਅੱਜ ਬਣਾਉਣ ਲੱਗੀ ਹਾਂ ਮਟਰ ਮਸ਼ਰੂਮ। ਅੱਜ ਜਦੋਂ ਮੈਂ ਸਬਜ਼ੀ ਲੈਣ ਗਈ ਸੀ ਤੇ ਮੈਂ ਇਹ ਵੀ ਲੈ ਕੇ ਆਈ ਸੀਗੀ, ਇਹ ਲੈ ਕੇ ਆਈ ਸੀ, ਜੰਮੀ ਪਈ ਬਰਫ਼ ਇਹਦੇ ਉੱਤੇ। ਚੱਲ ਠੰਡੇ ਪਏ ਨੇ। ਮੈਂ ਇਹਨੂੰ ਕੱਟ ਕੇ ਤੇ ਪਹਿਲੇ ਪਾਨੀ ਆ, ਪਾਣੀ ਪੂਣੀ ਤੇ ਭਿਉਂਦੀ ਆ, ਫਿਰ ਹੋ ਜਾਏਗਾ ਤੇ ਇਹਨੂੰ ਧੋ ਬਣਾ ਕੇ ਕੱਟਦੀ ਹਾਂ। ਕਦੇ ਕਾਲੇ ਕਾਲੇ ਹੋ ਗਏ ਨੇ। ਉੱਥੇ ਵੀ ਇੱਦਾਂ ਹੀ ਸੀਗੇ, ਕਿਹਾ ਸੀ ਮੈਂ ਕਿਹਾ ਠੀਕ ਰੇਟ ਦੇ ਮਿਲ ਗਏ ਨੇ ਤੇ ਤੂੰ ਕੀ ਵੇਖਦੀ ਆ? ਮੈਂ ਕਿਹਾ ਚੱਲ ਕੋਈ ਨਹੀਂ, ਲੈ ਲਓ ਫਿਰ। ਮੈਂ ਪਾਉਣ ਲੱਗੀ ਹਾਂ ਇਹ ਸਭ, ਇਹ ਕੱਟ ਕੇ ਲਿਆਈ ਹਾਂ ਦੋ ਤਿੰਨ ਪਾਣੀ 'ਤੇ ਵਧੀਆ ਧੋ ਬਣਾ ਕੇ ਮਟਰ ਪਾਣੀ 'ਤੇ ਭਿਓ ਤੇ ਨੇ ਤੇ ਪਿਆਜ਼, ਚਾਰ ਪੰਜ ਹਰੀ ਮਿਰਚਾਂ, ਥੋੜ੍ਹਾ ਥੋੜ੍ਹਾ ਜਿਹਾ ਅਦਰਕ, ਥੋੜ੍ਹਾ ਜਿਹਾ ਲਸਣ, ਦੋ ਟਮਾਟਰ। ਇਹ ਮਸਾਲਾ ਮੈਂ ਰੈਡੀ ਕਰਨ ਲੱਗੀ ਹਾਂ ਪੀਸ ਕੇ, ਫਿਰ ਮਸਾਲਾ ਰੈਡੀ ਕਰਾਂਗੇ ਇਹਨਾਂ ਨਾਲ। ਕੋਲ ਜੋ ਜੋ ਕਹ ਰਹੇ ਅਮਰੂਦ ਖਵਾ ਪਹਿਲਾਂ ਮੈਨੂੰ, ਰੋਟੀ ਨੂੰ ਟਾਈਮ ਲੱਗੇਗਾ, ਹਲੇ ਤਾਂ ਤੇਲ ਸੜੇਗਾ, ਉਸ ਤੋਂ ਬਾਅਦ ਸਾਰੀ ਸਬਜ਼ੀ ਬਣੇਗੀ। ਕਹ ਰਹੇ ਪਹਿਲੇ ਮੈਨੂੰ ਅਮਰੂਦ ਖਵਾ ਦੇ। ਮੈਂ ਕਿਹਾ ਚੱਲ ਤੁਸੀਂ ਅਮਰੂਦ ਖਾਓ ਇੰਨੀ ਦੇਰ। ਕਾਲਾ ਨਮਕ ਪਾਤਾ ਕੱਟ ਕੇ। ਹੁਣ ਅਮਰੂਦ ਦੇਣ ਜਾ ਰਹੀ ਹਾਂ ਮੈਂ।
ਲੋ ਗੌਰਵ ਜੀ, ਅਮਰੂਦ ਖਾ ਲਓ।
Thank you.
Welcome ਜੀ। ਕਾਲਾ ਨਮਕ ਪਾਤਾ ਮੈਂ ਇਹਦੇ ਉੱਤੇ।
ਵਾਹ ਜੀ ਵਾਹ।
ਸਹੀ ਹੈ, ਖਾਓ। ਇੰਨੀ ਦੇਰ ਬਾਅਦ ਸਬਜ਼ੀ ਸੁਬਜ਼ੀ ਬਣਨ ਨੂੰ ਟਾਈਮ ਲੱਗ ਜਾਣਾ।
ਓਕੇ।
ਆਰਡਰ ਆ ਚੁੱਕਿਆ ਹੈ, ਘਰੇ ਸਬਜ਼ੀ ਦੇ ਨਾਲ ਪਰਾਂਠਾ ਬਣਾ ਦੇ ਤੇ ਮੇਰੀ ਸਬਜ਼ੀ ਬਣ ਚੁੱਕੀ ਹੈ। ਦੇਖੋ ਸਬਜ਼ੀ ਰੰਗ ਦੇਖੋ ਕਿੰਨੀ ਸੋਹਣੀ ਹੈ। ਮਟਰ ਤੁਮ ਤੁਮ ਬਣਾ ਲਏ ਨੇ, ਤਵਾ ਮੈਂ ਰੱਖਤਾ। ਮੈਂ ਬਣਾਉਣ ਲੱਗੀ ਹਾਂ ਹੁਣ ਪਰਾਂਠੇ। ਹੁਣ ਮੈਂ ਕਰਦੀ ਹਾਂ ਵੀਡੀਓ ਦੋ ਮਿੰਟ ਵਾਸਤੇ ਬੰਦ। ਹੈਲੋ ਗੌਰਵ ਜੀ, ਘਰੇ ਮੈਂ ਪਰਾਂਠਾ ਖਾਣਾ। ਗੌਰਵ ਜੀ ਦੇ ਪਰਾਂਠੇ ਦਾ ਆਰਡਰ ਆਇਆ ਸੀਗਾ, ਮੈਂ ਬਣਾ ਛੱਡਿਆ ਪਰਾਂਠਾ। ਉਹ ਦੇਖੋ, ਇਹ ਸਬਜ਼ੀ, ਇਹ ਪਰਾਂਠਾ। ਲਓ ਜੀ ਤੁਹਾਡਾ ਪਰਾਂਠਾ ਸਬਜ਼ੀ ਖਾਓ।
ਵਾਹ, thank ਯੂ ਜੀ, thank
ਹੋਰ ਕੁਛ ਲੈਣਾ?
you. ਇੱਕ ਮਿਰਚ।
ਹਰੀ ਮਿਰਚ ਲਿਆ ਦਿੰਦੀ ਹਾਂ।
ਹਾਂ।
ਲੋ ਹਰੀ ਮਿਰਚ, ਬਸ ਖਾ ਲਓ। ਮੈਂ ਆਰਾਮ ਨਾਲ ਪਰਾਂਠਾ ਬਣਾ ਦਿੰਦੀ ਹਾਂ। ਬੋਲੋ।
ਦੋ ਪਰੌਂਠੇ ਇਕੱਠੇ ਲਿਆਈ, ਇੱਕ ਇੱਕ ਨਾ ਕਰਕੇ ਲਿਆਇਆ ਕਰ, ਥੱਕ ਜਾਂਦੀ ਆ ਤੂੰ।
ਹਾਂ, ਥੱਕ ਤੇ ਜਾਂਦੀ ਹਾਂ ਯਾਰ ਮੈਂ। ਮੇਰੇ ਨਾਲ ਕੱਲ੍ਹ ਇੱਕ ਕਾਂਡ ਹੋਣ ਲੱਗਾ ਸੀ, ਤੁਹਾਨੂੰ ਮੈਂ ਦੱਸਾਂਗੀ।
ਬਸ।
ਰੋਟੀ ਰੋਟੀ ਖਾ ਲਓ, ਫਿਰ ਦੱਸਦੀ ਹਾਂ ਤੁਹਾਨੂੰ।
ਕੀ? ਮੈਂ।
ਅਰੇ ਯਾਰ ਨਾ ਮੈਨੂੰ ਭੁੱਖ ਬੜੀ ਲੱਗਦੀ ਪਈ ਹੈ, ਮੈਨੂੰ ਸਮਝ ਨਹੀਂ ਆਉਂਦਾ ਪਿਆ। ਰੋਟੀ ਵੀ ਖਾ ਲਈ ਮੈਂ, ਅਰੇ ਘੰਟੇ ਬਾਅਦ ਫਿਰ ਭੁੱਖ ਲੱਗੀ। ਫਿਰ ਮੈਂ ਕਿਹਾ ਚਲ ਪਾਣੀ ਪੂਣੀ ਪੀ ਲੈਂਦੀ ਹਾਂ, ਹੋਰ ਆ ਜਾਏਗਾ। ਫਿਰ ਭੁੱਖ ਲੱਗੀ, ਮੈਂ ਕਿਹਾ ਚੱਲ ਅਮਰੂਦ ਪਏ, ਅਮਰੂਦ ਹੀ ਖਾ ਲੈਂਦੀ ਹਾਂ। ਉਹ ਭਾਈ ਸਾਹਿਬ, ਫਿਰ ਭੁੱਖ ਲੱਗ ਗਈ। ਮੈਂ ਆਪਣੇ ਪਾਪਾ ਨੂੰ ਕਿਹਾ, ਮੈਂ ਕਿਹਾ ਮੈਨੂੰ ਭੁੱਖ ਬੜੀ ਲੱਗਦੀ ਪਈ, ਕੀ ਕਰਾਂ? ਕਰੇ ਹਾਲੇ ਨਹੀਂ ਖਾਣਾ ਕੁਛ ਵੀ, ਫੇਰ ਬਾਅਦ 'ਚ ਪੇਟ ਦਰਦ ਹੁੰਦਾ ਤੇਰਾ। ਮੈਂ ਕਿਹਾ ਚੱਲ ਕੋਈ ਨਾ, ਨਹੀਂ ਖਾਂਦੀ। ਉਹ ਮੈਨੂੰ ਸਮਝ ਹੀ ਨਹੀਂ ਆਉਂਦਾ ਕੀ ਖਾਵਾਂ ਯਾਰ। ਸਭ ਨੂੰ ਪਤਾ ਕਿਉਂਕਿ ਮੇਰਾ ਆਪਰੇਟ ਰੱਖਿਆ, ਪਿੱਤਾ ਨਿਕਲ ਗਿਆ ਮੇਰਾ। ਡਾਈਟ ਮੈਂ ਇੰਨੀ ਵੀਕ ਆ ਮੈਂ, ਮੂੰਹ ਪਤਲਾ ਜਿਹਾ ਹੀ ਹੋ ਗਿਆ। ਪਤਾ ਨਹੀਂ ਅੱਜ ਐਡੀ ਭੁੱਖ ਲੱਗਣ ਡਈ ਹੈ। ਹੁਣ ਸੋਚਦੀ ਹਾਂ ਰੂਹ ਅਫ਼ਜ਼ਾ ਪਾਣੀ ਪੀ ਲੈਂਦੀ ਹਾਂ ਬਣਾ ਕੇ, ਕਿਉਂਕਿ ਹੈਵੀ ਚੀਜ਼ ਤੇ ਕੁਛ ਖਾਣੀ ਨਹੀਂ, ਨਹੀਂ ਤਾਂ ਬੰਦਾ ਕਹਿੰਦਾ ਚੱਲ ਕੁਛ ਬਾਹਰੋਂ ਮੰਗਾ ਕੇ ਖਾ ਲਈਏ। ਕੁਛ ਖਾਣਾ ਤੇ ਹੈ ਨਹੀਂ ਬਾਹਰ ਦਾ ਮੰਗਵਾ ਕੇ, ਬਾਅਦ ਚੋਂ ਤਬੀਅਤ ਦਾ ਬੈਂਡ ਵੱਜਦੇ, ਉਹਦਾ ਵੀ ਕੀ ਫਾਇਦਾ। ਕੀ ਕਰ ਸਕਦੀ ਹਾਂ ਮੈਂ? ਆਪਣਾ ਧਿਆਨ ਵੀ ਰੱਖਣਾ।
ਗੌਰਵ ਜੀ ਨੇ ਖਾ ਲਈ ਰੋਟੀ ਤੇ ਮੇਰਾ ਦਿਲ ਨਹੀਂ ਹੈ ਰੋਟੀ ਖਾਣ ਨੂੰ। ਔਰ ਜੋਗੀ ਮੈਂ ਬਣਾ ਕੇ ਰੱਖਤੀ, ਇੱਕ ਉਹ ਕਰਨੀ ਤੇ ਖੰਡ ਕੜਵਾ ਔਰ ਮੇਰਾ ਨਿਆਣਾ ਔਰ ਜੋਗੀ ਬਣਾ ਕੇ ਰੱਖਤੀ ਹੈ ਮੈਂ। ਗੁੱਡ ਨਾਈਟ। ਰੋਟੀ ਪਾਣੀ ਸਭ ਦਾ ਹੋ ਗਿਆ ਰਾਤ ਦਾ ਤੇ ਗੌਰਵ ਸੋ ਗਏ ਨੇ, ਅਰਥ ਵੀ ਟਾਈਮ ਤੇ ਸੋ ਚੁੱਕਿਆ। ਤੇ ਮਿਲਦੇ ਹਾਂ ਸਵੇਰੇ ਨਵੇਂ ਦਿਨ ਦੇ ਨਾਲ, ਨਵੇਂ ਵਲੋਗ ਦੇ ਨਾਲ। ਜਾਣ ਤੋਂ ਪਹਿਲਾਂ ਮੇਰੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵਧੀਆ ਵਧੀਆ ਕਮੈਂਟ ਕਰਨਾ ਤੇ ਸ਼ੇਅਰ ਜ਼ਰੂਰ ਕਰ ਦੇਣਾ ਧਿਆਨ ਨਾਲ। Bye bye, take care.